ਰੋਜ਼ ਦੇਸ਼ ਦੇ ਕੋਨੇ ਕੋਨੇ ਤੋਂ ਸਾਈਬਰ ਠੱਗੀ ਦਾ ਕੋਈ ਨਾ ਕੋਈ ਮਾਮਲਾ ਸਾਹਮਣੇ ਆ ਰਿਹਾ ਹੈ। ਸੋ ਮੀਡੀਆ ਦੇ ਵੱਲੋਂ ਲਗਾਤਾਰ ਇਸ ਬਾਰੇ ਖਬਰਾਂ ਲਗਾਉਣ ਅਤੇ ਲੋਕਾਂ ਨੂੰ ਜਾਗਰੂਕ ਕਰਨ ਦੇ ਬਾਵਜੂਦ ਲੋਕ ਇਹਨਾਂ ਸਾਈਬਰ ਠੱਗਾਂ ਦੇ ਝਾਂਸੇ ਦੇ ਵਿੱਚ ਆ ਹੀ ਜਾਂਦੇ ਹਨ, ਕਿਉਂਕਿ ਸਾਈਬਰ ਠੱਗ ਰੋਜ਼ ਆਪਣੇ ਤਰੀਕੇ ਬਦਲਦੇ ਰਹਿੰਦੇ ਹਨ ਅਤੇ ਹਰ ਰੋਜ਼ ਨਵਾਂ ਢੰਗ ਅਪਣਾ ਕੇ ਠੱਗੀ ਮਾਰਨ ਦੇ ਵਿੱਚ ਕਾਮਯਾਬ ਹੋ ਜਾਂਦੇ ਹਨ। ਪਰ ਇਹਨਾਂ ਸਾਈਬਰ ਠੱਗਾਂ ਤੋਂ ਬਚਿਆ ਜਾ ਸਕਦਾ ਹੈ। ਵੇਖਦੇ ਹਾਂ ਕਿਵੇਂ ਗੁਰਦਾਸਪੁਰ ਦੇ ਰਹਿਣ ਵਾਲੇ ਦੀਪਕ ਮਹਾਜਨ ਦੇ ਨਾਲ ਠੱਗੀ ਹੋਣ ਤੋਂ ਬਾਅਦ ਤੁਰੰਤ ਕਾਰਵਾਈ ਕਰਕੇ ਆਪਣੇ ਅਕਾਊਂਟ ਦੇ ਵਿੱਚੋਂ ਠੱਗਾਂ ਵੱਲੋਂ ਉਡਾਏ ਗਏ ਪੈਸੇ ਵਾਪਸ ਪਾ ਲਏ ਅਤੇ ਜਾਣਦੇ ਹਾਂ cyber crime expert engineer Simran ਦੇ ਕੋਲੋਂ ਕਿ ਕਿਵੇਂ ਬਚਿਆ ਜਾ ਸਕਦਾ ਹੈ ਇਹਨਾਂ ਸਾਈਬਰ ਠੱਗਾਂ ਤੋਂ।
ਦੇਸ਼ ਵਿੱਚ ਰੋਜ਼ ਕਈ ਤਰ੍ਹਾਂ ਦੇ ਸਾਈਬਰ ਠੱਗੀਆਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ। ਸਾਡੇ ਨਾਲ ਦੀਪਕ ਮਹਾਜਨ ਜੀ ਮੌਜੂਦ ਹੈ। ਪਿਛਲੇ ਸਾਲ ਇਹਨਾਂ ਨਾਲ ਵੀ ਇੱਕ ਸਾਈਬਰ ਠੱਗੀ ਹੋਈ ਸੀ, ਲੇਕਿਨ ਇਹਨਾਂ ਨੇ ਟਾਈਮ ਤੇ ਕਾਰਵਾਈ ਕਰਕੇ ਆਪਣੇ ਪੈਸੇ ਬਚਾ ਲਏ। ਪਹਿਲੇ ਇਹਨਾਂ ਕੋਲੋਂ ਜਾਣਦੇ ਹਾਂ ਕਿ ਕਿੱਦਾਂ ਇਹਨਾਂ ਨੇ ਆਪਣੇ ਪੈਸੇ ਬਚਾਏ। ਦੀਪਕ ਜੀ, ਦੱਸ ਦਿਓ ਕੀ ਮਾਮਲਾ ਤੇ ਕਿੱਦਾਂ ਸਾਰੀ ਕਾਰਵਾਈ ਹੋਈ ਸੀ?
ਹਾਂਜੀ, ਨਮਸਕਾਰ ਜੀ ਸਾਰਿਆਂ ਨੂੰ। ਮੈਂ ਆਪਣੇ ਘਰ ਬੈਠਾ ਸੀਗਾ ਤੇ ਮੈਨੂੰ ਐਬਸੈਂਟ ਮਾਈਂਡਡ ਸੀਗਾ, ਮੈਨੂੰ ਇੱਕ ਮੈਸੇਜ ਆਇਆ। ਉਹ ਮੈਸੇਜ ਲਿਖਿਆ ਸੀਗਾ ਕਿ ਤੁਹਾਡੀ HDFC bank ਦਾ ਅਕਾਊਂਟ ਅੱਜ ਬੰਦ ਕਰ ਦਿੱਤਾ ਜਾਏਗਾ, ਨੈਟ ਬੈਂਕਿੰਗ ਬੰਦ ਕਰ ਦਿੱਤੀ ਜਾਏਗੀ ਜੇ ਤੁਸੀਂ ਇਹਨੂੰ ਆਪਣਾ KYC ਨਹੀਂ ਕਰਵਾਇਆ। ਤੇ ਮੈਂ ਵੀ ਬਿਨਾਂ ਦੇਖੇ ਕਿ ਕਿੱਥੋਂ ਕੀ ਆਇਆ, ਉਹ ਨੰਬਰ ਦੇਖਿਆ ਤੇ ਅੱਜ ਕੱਲ੍ਹ ਕਹਿੰਦੇ ਸਭ ਕੁਝ ਨੈਟ ਬੈਂਕਿੰਗ ਤੇ ਚੱਲਦਾ, ਮੈਂ ਪੈਨਿਕ ਹੋ ਗਿਆ। ਮੈਂ ਜਦੋਂ ਲਿੰਕ ਖੋਲ੍ਹਿਆ ਤੇ ਸੇਮ ਟੂ ਸੇਮ ਵੈਬਸਾਈਟ ਜਿਹੜੀ ਬੈਂਕ ਦੀ ਹੈ, ਉਹ 19-21 ਦਾ ਵੀ ਫਰਕ ਨਹੀਂ, ਉਹ ਖੁੱਲ੍ਹ ਗਈ। ਉਹ ਮੈਨੂੰ ਦੱਸ ਕਰਦਾ ਰਿਹਾ, ਪਹਿਲਾਂ ਆਪਣਾ ਪੂਰਾ ਭਰਿਆ, ਮੈਂ ਆਪਣਾ CVC ਭਰਿਆ, ਆਪਣਾ ਨੈਟ ਬੈਂਕਿੰਗ ਦਾ ਪਾਸਵਰਡ ਭਰਿਆ, OTP ਆ ਗਿਆ। ਪਹਿਲਾਂ ਜਦੋਂ OTP ਆਇਆ ਤੇ ਉਹ 2000 ਰੁਪਏ ਦਾ ਮੈਨੂੰ ਇੱਕ ਮੈਸੇਜ ਆ ਗਿਆ ਵੀ ਤੁਹਾਡੇ ਅਕਾਊਂਟ 'ਚੋਂ 2000 ਰੁਪਏ ਨਿਕਲ ਗਏ, ਜੇ ਕਿ ਮੈਂ ਤੇ ਕੀਤਾ ਹੀ ਨਹੀਂ ਹੋਇਆ। ਕਿ ਜਦੋਂ OTP ਆਇਆ ਤੇ OTP mobile iPhone ਸੀ ਮੇਰੇ ਕੋਲ, ਫਲੈਸ਼ ਹੋ ਗਿਆ ਉੱਪਰ, ਉਹਨਾਂ ਨੇ ਉਹਨੂੰ ਰੀਡ ਕਰ ਲਿਆ। ਉਹਦੇ ਨਾਲ ਹੀ ਉਸ ਤੋਂ ਬਾਅਦ ਮੈਨੂੰ 48,000 ਦਾ ਮੈਸੇਜ ਆ ਗਿਆ ਵੀ ਤੁਹਾਡੇ ਅਕਾਊਂਟ ਦੇ ਵਿੱਚੋਂ 48,000 ਰੁਪਈਆ ਆਪਣੇ ਡੈਬਿਟ ਕੀਤਾ ਜਾਂਦਾ। ਮੈਂ ਹੈਰਾਨ ਪਰੇਸ਼ਾਨ ਹੋ ਗਿਆ। ਮੇਰਾ ਦੋਸਤ ਹੈ ਇੱਕ cyber expert, ਮੈਂ ਉਹਦੇ ਨਾਲ ਗੱਲ ਕੀਤੀ, ਉਹਨੇ ਨਾਲ ਹੀ ਮੈਨੂੰ ਗਾਈਡ ਕੀਤਾ ਕਿ 1930 ਤੇ ਤੁਸੀਂ ਹੁਣੇ ਕਾਲ ਕਰੋ। ਥੋੜ੍ਹਾ ਟਾਈਮ ਲੱਗਾ ਮੈਨੂੰ, ਥੋੜ੍ਹਾ ਪੇਸ਼ੈਂਸ ਰੱਖਣੀ ਪਈ, ਮੈਂ ਕਾਲ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਚੁੱਕਿਆ ਵੀ ਤੁਸੀਂ ਪੰਜਾਬ ਤੋਂ ਬੋਲਦੇ ਹੋ, ਤੁਸੀਂ ਇਹ ਦੱਬੋ, ਤੁਸੀਂ ਇੱਕ ਆਪਣਾ ਅਕਾਊਂਟ ਨੰਬਰ, ਨਾਲ ਹੀ ਮੈਨੂੰ ਮੈਸੇਜ ਆ ਗਿਆ। ਉਹਨਾਂ ਨੇ ਮੇਰੇ ਮੈਸੇਜ ਵਿੱਚ ਫਾਰਮ ਫਿਲ ਕਰਵਾਇਆ, ਮੇਰਾ ਅਕਾਊਂਟ ਨੰਬਰ, ਮੇਰੀ ਪੂਰੀ ਡਿਟੇਲ, ਉਹਦਾ ਰੈਫਰੈਂਸ ਦੇ ਕੇ ਮੈਂ ਅਗਲੇ ਦਿਨ ਸਾਈਬਰ ਕ੍ਰਾਈਮ ਦੀ ਬ੍ਰਾਂਚ ਵਿੱਚ ਗਿਆ। ਉਹਨਾਂ ਨੇ ਉਹ ਬੈਂਕ ਨੂੰ ਮੇਲ ਕੀਤੀ ਉਸੇ ਵੇਲੇ ਤੇ ਨਾਲ ਹੀ ਉਹ ਅਕਾਊਂਟ ਫਰੀਜ਼ ਕਰਾਏ ਤੇ ਥੋੜ੍ਹੀ ਦੇਰ ਬਾਅਦ ਫਾਲੋ ਅਪ ਕਰਨ ਨਾਲ ਮੇਰੇ ਪੈਸੇ ਮੈਨੂੰ ਵਾਪਸ ਮਿਲ ਗਏ।
ਪੈਸੇ ਸਾਰੇ ਅਕਾਊਂਟ 'ਚ ਵਾਪਸ ਆ ਗਏ?
2000 ਨੂੰ ਛੱਡ ਕੇ ਬਾਕੀ ਸਾਰੇ ਅਕਾਊਂਟ ਨੂੰ ਵਾਪਸ ਆਏ, ਕਿਉਂਕਿ ਜਿਹੜੀ 2000 ਦੀ ਠੱਗੀ ਸੀ ਉਹ ਉਹਨਾਂ ਨੇ ਰਿਲਾਇੰਸ ਦੇ ਕੂਪਨ ਖਰੀਦੇ ਸੀ, ਉਹ ਲੱਭਾ ਨਹੀਂ ਕੋਈ ਵੀ, ਕਿਉਂਕਿ ਜਿਹੜੇ ਬਾਕੀ ਪੈਸੇ 48,000 ਸੀਗੇ ਉਹ ਉਹਨਾਂ ਨੇ ਅਕਾਊਂਟ 'ਚ ਟ੍ਰਾਂਜੈਕਸ਼ਨ ਕੀਤੇ, ਕ੍ਰੈਡਿਟ ਕਾਰਡ ਦੀ ਪੇਮੈਂਟ ਕੀਤੀ ਸੀ, ਇਸ ਕਰਕੇ ਉਹ ਫੜੇ ਗਏ।
ਦੀਪਕ ਮਹਾਜਨ ਜੀ ਤੇ ਬਚ ਗਏ, ਲੇਕਿਨ ਹਰ ਕੋਈ ਨਹੀਂ ਬਚ ਪਾਉਂਦਾ। ਸਾਡੇ ਨਾਲ cyber expert ਮੈਡਮ ਸਿਮਰਨ ਜੀ ਵੀ ਮੌਜੂਦ ਹੈ, ਇਹਨਾਂ ਕੋਲੋਂ ਪੁੱਛਦੇ ਹਾਂ ਹੋਰ ਕਿੱਦਾਂ ਕਿੱਦਾਂ ਦੀਆਂ ਠੱਗੀਆਂ ਮੈਡਮ ਸਾਹਮਣੇ ਆ ਰਹੀਆਂ?
ਜਿੱਦਾਂ ਸਰ ਨੇ ਤੁਹਾਨੂੰ ਦੱਸਿਆ ਹੁਣੇ ਕਿ ਜਿਹੜੇ ਅੱਜ ਕੱਲ੍ਹ ਮੋਸਟਲੀ ਸਾਈਬਰ crime ਹੁੰਦੇ ਆ, ਉਹ ਬੈਂਕਿੰਗ ਰਿਲੇਟਡ ਹੀ ਹੁੰਦੇ ਆ, ਕਿਉਂਕਿ ਇੱਕ ਮਨੀ ਇੱਕ ਇਹੋ ਜਿਹੀ ਚੀਜ਼ ਹੈ ਜਿਹੜੀ ਹੈਕਰਸ ਨੂੰ ਆਪਣੇ ਵੱਲ ਅਟਰੈਕਟ ਕਰਦੀ ਆ। ਐਂਡ ਅੱਜ ਕੱਲ੍ਹ ਸਾਰੀਆਂ ਪੇਮੈਂਟਸ ਔਨਲਾਈਨ ਹੋ ਗਈਆਂ ਹੋਈਆਂ ਆ ਤੇ ਸਾਡੀ ਇੰਟਰਨੈਟ ਬੈਂਕਿੰਗ ਜਿਹੜੀ ਆ ਉਹ ਕਾਫੀ ਵਾਸਟ ਹੋ ਰਹੀ ਆ। ਅਗਰ ਕਿਸੇ ਚੀਜ਼ ਦੀਆਂ ਸਾਨੂੰ ਐਡਵਾਂਟੇਜਿਸ ਹੈ ਤੇ ਉਹਦੀਆਂ ਡਿਸਐਡਵਾਂਟੇਜਿਸ ਵੀ ਸਾਨੂੰ ਨਾਲ ਆਉਂਦੀਆਂ ਆ। ਐਂਡ ਇੰਟਰਨੈਟ ਬੈਂਕਿੰਗ ਲੋਕੀ ਜ਼ਿਆਦਾ ਯੂਜ਼ ਕਰਦੇ ਆ, ਬਟ ਉਹਨਾਂ ਨੂੰ ਉਸ ਚੀਜ਼ ਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੁੰਦੀ ਹੈਗੀ। ਜਿੱਦਾਂ ਸਰ ਨੇ ਮੈਸੇਜ ਆਇਆ ਕਿ ਤੁਹਾਡੀ KYC pending ਹੈ ਐਂਡ ਸਰ ਨੇ ਉਸ ਲਿੰਕ ਦੇ ਉੱਪਰ ਕਲਿੱਕ ਕਰਕੇ ਆਪਣੀ KYC start ਕਰ ਦਿੱਤੀ। ਇੱਦਾਂ ਦੇ ਕਾਫੀ ਜ਼ਿਆਦਾ ਮੈਸੇਜਿਸ ਆਉਂਦੇ ਆ ਐਂਡ ਲੋਕਾਂ ਨੂੰ ਇਹ ਚੀਜ਼ ਨੂੰ ਨਹੀਂ ਕਲਿੱਕ ਕਰਨਾ ਚਾਹੀਦਾ ਆਪਣੀ।
ਕਿੱਦਾਂ ਬਚਿਆ ਜਾ ਸਕਦਾ ਇਹਨਾਂ ਸਾਰਿਆਂ ਤੋਂ?
ਮੇਨਲੀ ਤਾਂ ਜਿਹੜੇ ਤੁਸੀਂ ਆਪਣੀ ID password ਜਾਂ ਇੰਟਰਨੈਟ ਬੈਂਕਿੰਗ ਦੇ ਜਾਂ ਜਿਹੜੇ ਵੀ ਤੁਸੀਂ UPI apps use ਕਰਦੇ ਪਏ ਹੋ, ਉਹਨਾਂ ਦੇ ਪਾਸਵਰਡ ਤੁਹਾਨੂੰ ਸਟਰੋਂਗ ਪਾਸਵਰਡ ਰੱਖਣੇ ਚਾਹੀਦੇ ਐਂਡ ਟਾਈਮਲੀ ਟਾਈਮਲੀ ਆਪਣੇ ਪਾਸਵਰਡਸ ਨੂੰ ਚੇਂਜ ਕਰਦੇ ਰਹਿਣਾ ਚਾਹੀਦਾ ਆ। ਐਂਡ ਮੋਸਟ ਇੰਪੋਰਟੈਂਟਲੀ, ਬੇਸ਼ੱਕ ਉਹ ਤੁਹਾਡਾ ਕੋਈ ਰਿਲੇਟਿਵ ਵੀ ਹੈ, ਤੁਹਾਨੂੰ ਉਹਦੇ ਨਾਲ ਆਪਣਾ ਪਾਸਵਰਡ ਸ਼ੇਅਰ ਨਹੀਂ ਕਰਨਾ ਚਾਹੀਦਾ ਹੈਗਾ। ਐਂਡ ਸੈਕੰਡਲੀ ਕਿ ਜਿਹੜੇ ਵੀ ਤੁਸੀਂ ਐਪਸ ਯੂਜ਼ ਕਰਦੇ ਪਏ ਹੋ, ਉਹਨਾਂ ਨੂੰ ਟਾਈਮ ਟੂ ਟਾਈਮ ਅਪਡੇਟ ਕਰਕੇ ਰੱਖੋ। ਐਂਡ ਅਗਰ ਤੁਹਾਡਾ ਜਿੱਦਾਂ ਸੋਸ਼ਲ ਮੀਡੀਆ ਅਕਾਊਂਟਸ ਹੈ, ਉਹਨਾਂ ਦੇ ਪਾਸਵਰਡਸ ਤੇ ਇੰਟਰਨੈਟ ਬੈਂਕਿੰਗ ਦੇ ਪਾਸਵਰਡਸ ਦੋਵੇਂ ਡਿਫਰੈਂਟ ਹੋਣੇ ਚਾਹੀਦੇ ਆ। ਸੇਮ ਪਾਸਵਰਡਸ ਨਾ ਯੂਜ਼ ਕਰੋ, ਕਿਉਂਕਿ ਉਹ ਈਜ਼ੀਲੀ ਕਰੈਕੇਬਲ ਹੋ ਜਾਂਦੀ ਹੈ।
ਜੇਕਰ ਕਿਸੇ ਨਾਲ ਠੱਗੀ ਹੋ ਜਾਂਦੀ ਹੈ ਤੇ ਇੱਕ ਦੋ ਦਿਨ ਬਾਅਦ ਉਹਨੂੰ ਪਤਾ ਲੱਗਦਾ ਹੈ, ਉਸ ਤੋਂ ਬਚਾਅ ਲਈ ਕੋਈ ਤਰੀਕਾ ਹੈ?
ਜਦੋਂ ਵੀ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਨਾਲ ਸਾਈਬਰ crime ਹੋ ਗਿਆ, ਮੋਸਟਲੀ ਕੀ ਹੁੰਦਾ ਵਾ ਕਿ ਜਿਹੜੀ ਯੰਗ ਆਪਾਂ ਇਹ ਨਹੀਂ ਕਹਾਂਗੇ ਕਿ ਸਾਡੇ ਓਲਡ ਏਜ ਪਰਸਨਸ ਨਾਲ ਇਹ ਚੀਜ਼ ਹੋ ਰਹੀ ਹੈ, ਯੰਗ ਜਨਰੇਸ਼ਨ ਦੇ ਨਾਲ ਵੀ ਕਾਫੀ ਇਹ ਚੀਜ਼ਾਂ ਹੋ ਰਹੀਆਂ ਵਾ, ਕਿਉਂਕਿ ਅੱਜ ਕੱਲ੍ਹ ਸਾਨੂੰ WhatsApp ਦੇ ਉੱਪਰ ਮੈਸੇਜ ਆਉਂਦਾ ਆ, ਲਿੰਕ ਆਉਂਦਾ ਹੈ ਕਿ ਤੁਸੀਂ ਇਹ ਲਿੰਕ ਦੇ ਉੱਤੇ ਕਲਿੱਕ ਕਰੋ, ਤੁਹਾਨੂੰ Amazon ਦੇ ਵੋਚਰਸ ਮਿਲਣਗੇ, Myntra ਦੇ ਵੋਚਰਸ ਮਿਲਣਗੇ। ਕਈ ਵਾਰ ਤੇ ਸਾਨੂੰ ਮੈਸੇਜ ਲਿੰਕਸ ਦੇ ਵਿੱਚ ਆਇਆ ਹੁੰਦਾ ਕਿ ਤੁਹਾਨੂੰ ਰਿਚਾਰਜ ਫ੍ਰੀ ਮਿਲ ਜਾਏਗਾ। ਐਂਡ ਜਿਹੜੇ ਟੀਨੇਜਰਸ ਹੁੰਦੇ ਆ, ਉਹ ਇਹ ਚੀਜ਼ ਵੱਲ ਕਾਫੀ ਅਟਰੈਕਟ ਹੁੰਦੇ ਆ। ਲਾਲਚ ਦੇ ਵਿੱਚ ਆ ਕੇ ਆਪਾਂ ਕੀ ਕਰਦੇ ਆ, ਆਪਾਂ ਆਪਣੀਆਂ ਡਿਟੇਲਸ ਉਹਦੇ ਵਿੱਚ ਫਿਲ ਕਰ ਦਿੰਦੇ ਆ। ਉਹਦੇ ਨਾਲ ਹੀ ਕਿ ਸਾਡੇ ਮੋਬਾਈਲ ਦੇ ਵਿੱਚ ਕੁਝ ਸੌਫਟਵੇਅਰ ਜਿਹਾ ਇੰਸਟਾਲ ਹੋ ਜਾਂਦਾ ਐਂਡ ਹੈਕਰਸ ਕੋਲ ਸਾਡਾ ਸਾਰਾ ਦਾ ਸਾਰਾ ਡਾਟਾ ਚਲਾ ਜਾਂਦਾ ਆ। ਚਾਹੀਦੀ ਆ। ਐਂਡ ਈਵਨ ਕਿ ਵੈਬਸਾਈਟ ਵੀ ਹੈਗੀ ਆ ਸਾਈਬਰ crime ਵਾਲਿਆਂ ਦੀ, ਉੱਥੇ ਇੰਟਰਨੈਟ ਦੇ ਉੱਪਰ ਤੁਹਾਨੂੰ ਆਪਣੀ ਕੰਪਲੇਂਟ ਜਿਹੜੀ ਆ ਉਹ ਰਜਿਸਟਰ ਕਰਵਾਉਣੀ ਚਾਹੀਦੀ ਆ।
ਤੁਰੰਤ ਕੋਈ ਕਾਰਵਾਈ ਕੀਤੀ ਜਾਏ ਤੇ ਪੈਸੇ ਜਲਦੀ ਵਾਪਸ ਆ ਸਕਦੇ, ਕੋਈ ਇੱਦਾਂ ਦਾ ਤਰੀਕਾ ਵੀ ਹੈ?
ਹਾਂਜੀ, ਜਿੰਨੀ ਜਲਦੀ ਆਪਾਂ ਰਿਪੋਰਟ ਕਰਾਵਾਂਗੇ, ਉਨੀ ਜਲਦੀ ਚਾਂਸਸ ਹੁੰਦੇ ਆ ਕਿ ਸਾਡੇ ਜਿਹੜੇ ਪੈਸੇ ਆ ਉਹ ਬਚ ਸਕਦੇ ਆ। ਇੱਥੇ ਕਿ ਆਪਣੇ ਫਰੈਂਡਸ ਨਾਲ ਡਿਸਕਸ ਕਰਨਾ, ਕਈ ਬੱਚੇ ਕੀ ਕਰਦੇ ਆ, ਆਪਣੇ ਘਰਦਿਆਂ ਨੂੰ ਨਹੀਂ ਦੱਸਦੇ ਕਿ ਸਾਡੇ ਪੇਰੈਂਟਸ ਕੀ ਕਹਿਣਗੇ। ਬਟ ਮੈਂ ਬੱਚਿਆਂ ਨੂੰ ਇਹੀ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਅਗਰ ਤੁਸੀਂ ਬਾਈ ਮਿਸਟੇਕਲੀ ਕਿਸੇ ਲਿੰਕ ਦੇ ਉੱਪਰ ਕਲਿੱਕ ਕਰਕੇ ਆਪਣੀਆਂ ਡਿਟੇਲਸ ਫਿਲ ਕਰ ਜਾਂਦੇ ਹੋ ਜਾਂ ਤੁਹਾਡੇ ਕਿਸੇ ਨਾਲ ਵੀ ਕੋਈ ਵੀ ਸਾਈਬਰ crime ਹੋ ਜਾਂਦਾ ਵਾ, ਜਲਦੀ ਤੋਂ ਜਲਦੀ ਜਾ ਕੇ ਆਪਣੇ ਨੇੜੇ ਸਾਈਬਰ ਸੈੱਲ ਦੇ ਵਿੱਚ ਜਾ ਕੇ ਤੁਹਾਨੂੰ ਕੰਪਲੇਂਟ ਜਿਹੜੀ ਉਹ ਰਜਿਸਟਰ ਕਰਵਾਉਣੀ ਚਾਹੀਦੀ ਆ।
ਤੇ ਐਸੀ ਮੈਡਮ ਸਿਮਰਨ, ਇਹਨਾਂ ਨੇ ਦੱਸਿਆ ਕਿ ਕਿੱਦਾਂ ਅਸੀਂ ਸਾਈਬਰ crime ਤੋਂ ਬਚ ਸਕਦੇ ਹਾਂ, ਸਾਈਬਰ ਠੱਗੀ ਤੋਂ ਬਚਿਆ ਜਾ ਸਕਦਾ ਹੈ। ਸੁਚੇਤ ਰਹੋ, ਜਾਗਰੂਕ ਰਹੋ, ਲੋਕਾਂ ਨੂੰ ਵੀ ਜਾਗਰੂਕ ਕਰੋ ਔਰ ਕਿਸੇ ਵੀ ਅਨਆਇਡੈਂਟੀਫਾਈ ਲਿੰਕ ਤੇ ਕਲਿੱਕ ਨਾ ਕਰੋ। Rohit Gupta, India news Punjab.